ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ, ਇਹ ਮਾਨਸੂਨ ਦੀ ਇੱਕ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉਹਦੇ ਬਾਰੇ ਹੈ। ਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਮਾਨਸੂਨ ਜਿਹੜਾ ਇੰਡੀਆ ਦੇ ਵਿੱਚ ਦੋ ਚਾਰ ਦਿਨ ਪਹਿਲਾਂ ਸ਼ੁਰੂ ਹੋ ਗਿਆ ਸੀ ਆਪਣੇ ਸਮੇਂ ਤੋਂ, ਤੇ ਕਾਫੀ ਵਰਖਾ ਵੀ ਇਹ ਕਰ ਰਿਹਾ ਜਿੱਥੇ ਜਿੱਥੇ ਪਹੁੰਚਿਆ। ਤੇ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤਿੰਨ ਚਾਰ ਦਿਨਾਂ ਤੱਕ ਜਿਹੜਾ ਮਾਨਸੂਨ ਮੈਂ ਕਿਸਾਨ ਵੀਰੋ ਮਹਾਰਾਸ਼ਟਰ, ਕਰਨਾਟਕ, ਆਂਧਰਾ ਪ੍ਰਦੇਸ਼, ਦੱਖਣੀ ਉੜੀਸਾ ਇੱਥੇ ਤੱਕ ਪਹੁੰਚਣ ਦੀ ਸੰਭਾਵਨਾ ਮਾਨਸੂਨ ਦੀ। ਤੇ ਜਿਹੜੇ ਪ੍ਰਿਥਵੀ ਅਤੇ ਵਿਗਿਆਨ ਦਾ ਜਿਹੜਾ ਮੰਤਰਾਲਾ ਹੈ, ਉਹਦੇ ਜਿਹੜੇ ਪ੍ਰੈਜ਼ੀਡੈਂਟ ਨੇ ਰਾਜੀਵ ਮਾਧਵਨ, ਉਹਨਾਂ ਦੁਆਰਾ ਇੱਕ ਖਬਰ ਹੈ ਜਿਹੜੀ ਪਬਲਿਸ਼ ਕੀਤੀ ਗਈ ਹੈ ਮਾਨਸੂਨ ਨੂੰ ਲੈ ਕੇ, ਕਾਫੀ ਵੱਡੀ ਅਪਡੇਟ ਹੈ ਕਿ ਜਦੋਂ ਇਹ ਤਿੰਨ ਚਾਰ ਦਿਨਾਂ ਤੱਕ ਜਿਹੜਾ ਮਾਨਸੂਨ ਹੈ ਕਰਨਾਟਕਾ, ਮਹਾਰਾਸ਼ਟਰ ਪਹੁੰਚੂਗਾ, ਉੱਥੇ ਆ ਕੇ ਇਹ ਇਹਦੇ ਕਮਜ਼ੋਰ ਹੋਣ ਦੀ ਜਿਹੜੀ ਸੰਭਾਵਨਾ ਉਹ ਜਤਾਈ ਜਾ ਰਹੀ ਹੈ ਕਿ ਕਰਨਾਟਕਾ, ਮਹਾਰਾਸ਼ਟਰ ਵਿੱਚ ਆ ਕੇ ਜਿਹੜਾ ਮਾਨਸੂਨ ਆ ਕਮਜ਼ੋਰ ਹੋ ਜਾਊਗਾ ਅਤੇ ਦੁਬਾਰਾ ਇਹਨੂੰ ਤਾਕਤਵਰ ਹੋਣ ਨੂੰ, ਰਫਤਾਰ ਫੜਨ ਨੂੰ ਇੱਕ ਤੋਂ ਲੈ ਕੇ ਦੋ ਹਫ਼ਤੇ ਲੱਗ ਸਕਦੇ ਹੈ। ਅਤੇ ਜਿਹੜੀ ਅਪਡੇਟ ਹੈ ਉਹ ਇਹੀ ਹੈ ਕਿ ਦੁਬਾਰਾ ਜਿਹੜਾ ਮਾਨਸੂਨ ਨੂੰ ਰਫਤਾਰ ਫੜਨ ਨੂੰ ਪੰਦਰਾਂ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਦੁਬਾਰਾ ਇਹ ਰਫਤਾਰ ਫੜੂਗਾ ਅਤੇ ਉਸ ਤੋਂ ਬਾਅਦ ਫਿਰ ਹੀ ਇਹ ਅੱਗੇ ਵਧੂਗਾ। ਤਾਂ ਹੁਣ ਆਪਣੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਨੇ ਹਰਿਆਣਾ, ਦਿੱਲੀ, ਰਾਜਸਥਾਨ, ਇਹਨਾਂ ਦੇ ਵਿੱਚ ਇਹਦੀ ਜਿਹੜੀ ਲੇਟ ਪਹੁੰਚਣ ਦੀ ਸੰਭਾਵਨਾ ਹੈ ਉਹ ਲਗਾਈ ਜਾ ਰਹੀ ਹੈ ਮਾਹਰਾਂ ਵੱਲੋਂ, ਕਿਹੜਾ ਪੰਜਾਬ ਦੇ ਵਿੱਚ ਅਤੇ ਹਰਿਆਣੇ, ਰਾਜਸਥਾਨ ਦੇ ਵਿੱਚ ਜਿਹੜਾ ਮਾਨਸੂਨ ਹੈ ਉਹ ਇੱਕ ਤੋਂ ਲੈ ਕੇ ਦੋ ਹਫ਼ਤੇ ਲੇਟ ਪਹੁੰਚ ਸਕਦਾ, ਕਿਉਂਕਿ ਕਰਨਾਟਕਾ ਵਿੱਚ ਆ ਕੇ ਜਿਹੜਾ ਕਮਜ਼ੋਰ ਹੋ ਜਾਊਗਾ, ਜਿਹੜੀ ਹਵਾਵਾਂ ਉੱਥੇ ਰੁਕ ਜਾਣਗੀਆਂ। ਤਾਂ ਇਹ ਅਪਡੇਟ ਤੁਹਾਡੇ ਨਾਲ ਵੀਰੋ ਸਾਂਝੀ ਕਰਨੀ ਸੀ। ਅਤੇ ਕਿਸਾਨ ਵੀਰਾਂ ਨੂੰ ਬੇਨਤੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।